ਗੱਲ ਸੁਣੋ ਓਏ ਕੁੜਮਾ, ਜੇ ਤੂੰ ਮੇਰੇ ਮੁੰਡੇ ਨੂੰ ਦਾਜ 'ਚ ਗੱਡੀ ਦੇਵੇਂਗਾ ਤਾਂ ਬਰਾਤ ਆਊਗੀ ਤੇ ਨਹੀਂ ਨਹੀਂ ਆਊਗੀ।
ਤੁਹਾਨੂੰ ਗੱਡੀ ਇਹ ਸਰਪੰਚ ਦੇਊਗਾ, ਪਰ ਮੇਰੀ ਇੱਕ ਗੱਲ ਯਾਦ ਰੱਖਿਓ, ਤੁਹਾਨੂੰ ਬਰਾਤ 'ਚ ਮੇਰੀ ਜੁੱਤੀ 'ਚ ਪਾਣੀ ਪੀਣਾ ਪਊ।
ਕਿਹਦਾ ਫੋਨ ਆ ਗਿਆ? ਕੁੜਮ ਦਾ ਫੋਨ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ। ਗੱਲ ਸੁਣੋ ਓਏ ਕੁੜਮਾ, ਜੇ ਤੂੰ ਮੇਰੇ ਮੁੰਡੇ ਨੂੰ ਦਾਜ 'ਚ ਗੱਡੀ ਦੇਵੇਂਗਾ ਤਾਂ ਬਰਾਤ ਆਊਗੀ ਤੇ ਨਹੀਂ ਨਹੀਂ ਆਊਗੀ।
ਬਾਈ ਜੀ, ਹੁਣ ਕੱਲ੍ਹ ਨੂੰ ਤਾਂ ਬਰਾਤ ਆਉਣੀ, ਹੁਣ ਖੜੇ ਪੈਰਾਂ ਸੀ ਕਿੱਥੋਂ ਗੱਡੀ ਦਾ ਇੰਤਜ਼ਾਮ ਕਰਾਂਗੇ?
ਉਹ ਉਹ ਤੇਰੀ ਟੈਨਸ਼ਨ ਹੈ, ਜੇ ਸਾਡੇ ਬਾਰ ਅੱਗੇ ਕੱਲ ਨੂੰ ਗੱਡੀ ਖੜੀ ਹੋਈ ਤਾਂ ਬਰਾਤ ਤੁਰੂਗੀ ਤੇ ਨਹੀਂ ਤੁਰਦੀ ਨਹੀਂ।
ਬਾਈ ਜੀ, ਤੁਸੀਂ ਐਂ ਨਾ ਕਰੋ, ਸਾਡੇ ਤਾਂ ਸਾਰੇ ਰਿਸ਼ਤੇਦਾਰ ਆਏ ਬੈਠੇ ਆ ਤੇ ਮੈਂ ਉਹਨਾਂ ਨੂੰ ਮੂੰਹ ਕੀ ਦਿਖਾਊਂ? ਮੇਰੀ ਤਾਂ ਬਾਹਲੀ ਵੱਡੀ ਬੇਇੱਜ਼ਤੀ ਹੋ ਜੂਗੀ।
ਉਹ ਬੇਇੱਜ਼ਤੀ ਸੋਡੀ ਨਹੀਂ, ਬੇਇੱਜ਼ਤੀ ਮੇਰੀ ਹੈ। ਮੇਰਾ ਮੁੰਡਾ ਇੰਜੀਨੀਅਰ ਲੱਗਿਆ ਹੈ ਤੇ ਉਹਨੂੰ ਦਾਜ 'ਚ ਗੱਡੀ ਵੀ ਨਾ ਦੇਵੇਂ।
ਬਾਈ ਜੀ, ਤੁਸੀਂ ਐਂ ਕਰੋ, ਸਾਡੇ ਪਿੰਡ ਦੇ ਸਰਪੰਚ ਕੋਲੇ ਆ ਜਾਓ, ਆਪਾਂ ਬਹਿ ਕੇ ਗੱਲ ਕਰਦੇ ਆ। ਜਿਵੇਂ ਉਹ ਫੈਸਲਾ ਕਰਨਗੇ ਮੈਨੂੰ ਮਨਜ਼ੂਰ ਹੈ।
ਓਏ ਆ ਜਾਂਦੇ ਆ ਸਰਪੰਚ ਕੋਲੇ, ਸਰਪੰਚ ਕਿਹੜਾ ਤੋਪ ਹੈ?
ਠੀਕ ਹੈ ਠੀਕ ਹੈ ਬਾਈ ਜੀ, ਆ ਜਾਓ, ਉੱਥੇ ਬਹਿ ਕੇ ਗੱਲ ਕਰਦੇ ਆ। ਠੀਕ ਹੈ ਜੀ।
ਨਿੱਕੇ ਪੁੱਤ, ਉਰੇ ਆ।
ਹਾਂ ਆਪੂ।
ਤੇਰੇ ਸਹੁਰਿਆਂ ਦੇ ਸਰਪੰਚ ਕੋਲੇ ਜਾਣਾ ਹੈ।
ਕੀ ਗੱਲ ਹੋ ਗਈ ਆਪੂ?
ਉਹ ਗੱਲ ਕੀ ਹੋਣੀ ਸੀ, ਉਹਨਾਂ ਨੂੰ ਐ ਨਹੀਂ ਪਤਾ ਮੈਂ ਇੱਕ ਇੱਕ ਪੈਸਾ ਇਕੱਠਾ ਕਰਕੇ ਮੇਰੇ ਪੁੱਤ ਨੂੰ ਇੰਜੀਨੀਅਰ ਬਣਾਇਆ ਤੇ ਤੇਰੇ ਸਹੁਰੇ ਤੈਨੂੰ ਦਾਜ 'ਚ ਗੱਡੀ ਵੀ ਨਹੀਂ ਦੇ ਸਕਦੇ।
ਅੱਛਾ, ਚੱਲ ਠੀਕ ਆ ਆਪੂ, ਫਿਰ ਚੱਲਦੇ ਆਂ ਫਿਰ ਆਪਾਂ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਉਹ ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਤੂੰ ਐ ਕਾਹਤੋਂ ਬੈਠਾਂਗਾ? ਕੀ ਗੱਲ ਹੋ ਗਈ ਨਾਲੇ?
ਸਰਪੰਚ ਸਾਹਿਬ, ਹੁਣ ਮੇਰੀ ਇੱਜ਼ਤ ਤੁਹਾਡੇ ਹੱਥ ਆ ਗਈ। ਮੇਰੀ ਕੁੜੀ ਦੇ ਸਹੁਰੇ ਕਹਿੰਦੇ ਸਾਨੂੰ ਦਾਜ 'ਚ ਗੱਡੀ ਚਾਹੀਦੀ ਆ। ਹੁਣ ਮੈਂ ਇੱਕ ਦਿਨ ਪਹਿਲਾਂ ਕਿੱਥੋਂ ਉਹਨਾਂ ਨੂੰ ਗੱਡੀ ਲਿਆ ਕੇ ਦੇਵਾਂ? ਮੇਰੀ ਤਾਂ ਜੀ ਬਹੁਤ ਬੇਇੱਜ਼ਤੀ ਹੋਣੀ, ਸਾਰੇ ਰਿਸ਼ਤੇਦਾਰ ਘਰੇ ਆਏ ਬੈਠੇ, ਉਹ ਕਹਿੰਦੇ ਜੀ ਫੇਰ ਬਰਾਤ ਲੈ ਕੇ ਆਵਾਂਗੇ, ਪਹਿਲਾਂ ਸਾਨੂੰ ਦਾਜ 'ਚ ਗੱਡੀ ਦਿਓ।
ਭੋਲੇ, ਪਹਿਲਾਂ ਤੂੰ ਖੜਾ ਹੋ ਕੇ ਇਧਰ ਆ ਕੁਰਸੀ ਤੇ ਬੈਠ। ਭੋਲੇ, ਤੂੰ ਘਬਰਾ ਨਾ, ਤੇਰੀ ਇੱਜ਼ਤ ਮੇਰੀ ਇੱਜ਼ਤ ਇੱਕੋ ਗੱਲ ਹੈ। ਤੂੰ ਆਪਦੇ ਕੁੜਮ ਨੂੰ ਫੋਨ ਲਾ ਤੇ ਉਹਨੂੰ ਇੱਥੇ ਸੱਦ।
ਉਹ ਤਾਂ ਜੀ ਉਹਨੂੰ ਪਹਿਲਾਂ ਹੀ ਕਹਿਤਾ, ਉਹ ਆਉਂਦੇ ਹੀ ਹੋਣਗੇ, ਰਸਤੇ 'ਚ ਹੀ ਹੋਣਗੇ।
ਕੋਈ ਨਾ, ਆਪਾਂ ਕਰ ਲੈਨੇ ਆ ਗੱਲ, ਮੈਂ ਤੇਰੇ ਨਾਲ ਐ, ਘਬਰਾਈ ਨਾ।
ਠੀਕ ਹੈ ਸਰਪੰਚ ਸਾਹਿਬ, ਤੁਹਾਡੇ ਹੀ ਸਹਾਰਾ ਜੀ ਸਾਨੂੰ ਤਾਂ ਹੁਣ।
ਹਾਂ ਵੀ, ਕਿਹੜਾ ਸਰਪੰਚ?
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਹੀ ਆ ਸਰਪੰਚ, ਆਜੋ ਬਹਿ ਜਾਓ।
ਹਾਂ ਵੀ ਭੋਲੇ, ਦੱਸ ਕੀ ਗੱਲ ਹੈ?
ਉਹ ਬਹਿ ਜਾਓ ਜੀ, ਮਾੜੀ ਠੰਡ ਰੱਖੋ, ਤੁਸੀਂ ਤਾਂ ਬਾਹਲੇ ਗਰਮ ਹੋ। ਕੀ ਗੱਲ ਹੈ, ਕੀ ਮਸਲਾ ਸੀਗਾ ਜਿਹੜਾ ਭੋਲੇ ਨੂੰ ਸਰਪੰਚ ਤਾਈਂ ਆਉਣਾ ਪਿਆ?
ਸਰਪੰਚ ਸਾਹਿਬ, ਮੈਂ ਆਪਦੇ ਮੁੰਡੇ ਨੂੰ ਪਾਈ ਪਾਈ ਜੋੜ ਕੇ ਇੰਜੀਨੀਅਰ ਬਣਾਇਆ ਤੇ ਇਹ ਦਾਜ 'ਚ ਗੱਡੀ ਨਹੀਂ ਦੇ ਸਕਦਾ। ਦੇਖੋ ਜੀ, ਜੇ ਇਹ ਗੱਡੀ ਦੇਣਗੇ ਤਾਂ ਕੱਲ ਨੂੰ ਬਰਾਤ ਆਊਗੀ ਤੇ ਨਹੀਂ ਆਉਂਦੀ।
ਦੇਖੋ ਭਾਈ ਸਾਹਿਬ, ਤੁਸੀਂ ਵੀ ਸਿਆਣੇ ਬਿਆਣੇ ਹੋ, ਚੰਗੇ ਖਾਨਦਾਨ ਤੋਂ। ਇਹਦੀ ਇੰਨੀ ਔਕਾਤ ਕਿੱਥੇ ਹੈ ਵੀ ਇਹ ਤੁਹਾਨੂੰ ਗੱਡੀ ਦੇ ਦੇ ਦਾਜ 'ਚ? ਪਰ ਬਾਕੀ ਤਾਂ ਤੁਹਾਨੂੰ ਇਹ ਸਾਰਾ ਦਾਜ ਦਹੇਜ ਦੇ ਹੀ ਰਿਹਾਗਾ, ਬਾਕੀ ਸਮਾਨ ਤਾਂ ਤੁਹਾਨੂੰ ਦੇ ਹੀ ਰਿਹਾਗਾ।
ਇਹਨਾਂ ਨੇ ਸਾਰੇ ਕਾਰਡ ਵੰਡਤੇ, ਸਾਰੇ ਇਹਨਾਂ ਦੇ ਰਿਸ਼ਤੇਦਾਰ ਆ ਰਹੇ ਆ। ਹੁਣ ਤਾਂ ਜੀ ਇੱਜ਼ਤ ਦਾ ਸਵਾਲ ਹੈ ਇਹਦੀ। ਇਹ ਤੁਸੀਂ ਗੱਲ ਬਹੁਤ ਗਲਤ ਕਰ ਰਹੇ ਹੋ।
ਮੈਨੂੰ ਨਹੀਂ ਪਤਾ ਇੱਜ਼ਤ ਉੱਜ਼ਤ ਦਾ, ਜੇ ਕੱਲ ਨੂੰ ਗੱਡੀ ਇਹ ਦੇਣਗੇ ਤਾਂ ਬਰਾਤ ਆਊਗੀ।
ਦੇਖੋ ਭਾਈ ਸਾਹਿਬ, ਤੁਸੀਂ ਕੁੜਮ ਬਣ ਗਏ, ਤੁਸੀਂ ਤਾਂ ਹੁਣ ਰਿਸ਼ਤੇਦਾਰ ਹੋ ਗਏ। ਸੋਡੀ ਇੱਜ਼ਤ, ਇਹਦੀ ਇੱਜ਼ਤ ਹੁਣ ਤਾਂ ਇੱਕੋ ਹੈ।
ਸਰਪੰਚ ਸਾਹਿਬ, ਮੈਨੂੰ ਨਹੀਂ ਪਤਾ ਇਹਨਾਂ ਗੱਲਾਂ ਗੁੱਲਾਂ ਦਾ। ਮੇਰਾ ਮੁੰਡਾ ਇੰਜੀਨੀਅਰ ਹੈ, ਜੇ ਇਹ ਗੱਡੀ ਦੇਣਗੇ ਤਾਂ ਰਿਸ਼ਤਾ ਹੋ ਜਾਊਗਾ ਤੇ ਨਹੀਂ ਸਾਨੂੰ ਰਿਸ਼ਤੇ ਹੋਰ ਬਥੇਰੇ। ਚਲੋ ਨਿੱਕੇ ਚੱਲੀਏ।
ਇੱਕ ਮਿੰਟ ਜੀ, ਇੱਕ ਮਿੰਟ ਬੈਠੋ। ਤੁਸੀਂ ਜਮਾ ਸਹੀ ਹੋ ਜੀ। ਭੋਲੇ, ਗਲਤੀ ਤੇਰੀ ਹੈ। ਇਹਨਾਂ ਨੇ ਆਪਦੇ ਮੁੰਡੇ ਨੂੰ ਪੜਾਇਆ ਲਿਖਾਇਆ, ਇੰਜੀਨੀਅਰ ਬਣਾਇਆ। ਤੈਨੂੰ ਨਹੀਂ ਪਤਾ ਸੀਗਾ ਵੀ ਤੂੰ ਇਹਨਾਂ ਦੇ ਮੁੰਡੇ ਦਾ ਸਹੀ ਮੁੱਲ ਲਾ ਸਕਦਾ ਕਿ ਨਹੀਂ?
ਸਰਪੰਚ ਸਾਹਿਬ, ਮੈਨੂੰ ਐ ਲੱਗਦਾ ਵੀ ਤੁਸੀਂ ਸਾਡੀ ਬੇਇੱਜ਼ਤੀ ਕਰੀ ਜਾਂਦੇ ਹੋ।
ਉਹ ਭਾਈ ਸਾਹਿਬ, ਤੁਹਾਡੀ ਇੱਜ਼ਤ ਹੈ ਹੀ ਕਿੱਥੇ? ਜੇ ਤੁਸੀਂ ਆਪਦੇ ਜਵਾਕ ਨੂੰ ਇੰਨਾ ਪੜ੍ਹਾ ਲਿਖਿਆ ਕੇ ਇੰਜੀਨੀਅਰ ਬਣਾ ਕੇ ਹੱਥ ਹੀ ਅੱਡਣੇ ਸੀ ਤਾਂ ਤੁਸੀਂ ਕਿਸੇ ਚਰਸਤੇ 'ਚ ਹੀ ਬਹਿ ਜਾਂਦੇ।
ਸਰਪੰਚ ਸਾਹਿਬ, ਇਹ ਕਹਿੰਦੇ ਸੀ ਵੀ ਆਪਦੀ ਔਕਾਤ ਦੇਖ ਕੇ ਰਿਸ਼ਤਾ ਕਰਨਾ ਚਾਹੀਦਾ, ਵੀ ਅਗਲੀ ਪਾਰਟੀ ਤੇ ਦੇਖ ਲਓ ਵੀ ਕਿੱਡੀ ਹੈ।
ਪਾਰਟੀ? ਬਾਈ ਯਾਰ, ਤੁਹਾਨੂੰ ਲੱਖ ਦੀ ਲਾਹਨਤ ਹੈ, ਤੁਸੀਂ ਚੰਗੇ ਭਲੇ ਰਿਸ਼ਤਿਆਂ ਨੂੰ ਪਾਰਟੀਆਂ 'ਚ ਬਦਲਤਾ। ਸੋਡੇ ਕਰਕੇ ਸੋਡੇ ਕਰਕੇ ਇੱਕ ਪਿਓ ਆਤਮ ਹੱਤਿਆ ਕਰਨ ਲਈ ਮਜਬੂਰ ਹੁੰਦਾ ਹੈ। ਇੱਕ ਧੀ ਜਿਹੜੀ ਆਪਦੇ ਪਿਓ ਨੂੰ ਕਦੇ ਦੁਖੀ ਨਹੀਂ ਦੇਖਣਾ ਚਾਹੁੰਦੀ, ਉਹ ਉਹਦਾ ਮਰੇ ਦਾ ਮੂੰਹ ਦੇਖਦੀ ਆ। ਸੋਡੇ ਵਰਗੇ ਦਾਜ ਦੇ ਲੋਭੀਆਂ ਕਰਕੇ ਕੁੜੀਆਂ ਨੂੰ ਘਰਾਂ 'ਚ ਮਚਾਇਆ ਜਾਂਦਾ ਹੈ, ਮਾਰ ਕੇ ਨਹਿਰਾਂ 'ਚ ਸੁੱਟਿਆ ਜਾਂਦਾ ਹੈ, ਉਹਨਾਂ ਦਾ ਸ਼ੋਸ਼ਣ ਕਰਿਆ ਜਾਂਦਾ ਹੈ। ਤੁਹਾਡੇ ਵਰਗੇ ਲਾਲਚੀਆਂ ਕਰਕੇ ਕੁੜੀਆਂ ਦੀ ਭਰੂਣ ਹੱਤਿਆ ਹੁੰਦੀ ਹੈ। ਕੁੜੀ ਦਾ ਪਿਓ ਬਣਨਾ ਵੀ ਇੱਕ ਗੁਨਾਹ ਹੋ ਗਿਆ ਹੈ।
ਉਹ ਬਾਪੂ, ਤੇਰੇ ਮੂਹਰੇ ਹੱਥ ਬੰਨੇ, ਹੁਣ ਹੋਰ ਕਿੰਨੀ ਕੁ ਬੇਇੱਜ਼ਤੀ ਕਰਾਵੇਂਗਾ? ਸਰਪੰਚ ਸਾਹਿਬ, ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਦੋ ਕੱਪੜਿਆਂ 'ਚ ਕੁੜੀ ਮਨਜ਼ੂਰ ਆ।
ਚੁੱਪ ਕਰ ਓਏ। ਜਿੰਨੇ ਪੈਸੇ ਮੈਂ ਪੜ੍ਹਾਈ ਤੇ ਲਾਏ ਐ, ਓਨੇ ਪੈਸੇ ਮੈਂ ਵਸੂਲ ਕਰੂੰਗਾ।
ਭਾਈ ਸਾਹਿਬ, ਤੁਹਾਡੇ ਖਾਨੇ 'ਚ ਮੈਨੂੰ ਲੱਗਦਾ ਗੱਲ ਹਜੇ ਬੜੀ ਨਹੀਂ। ਤੁਹਾਨੂੰ ਗੱਡੀ ਇਹ ਸਰਪੰਚ ਦੇਊਗਾ, ਪਰ ਮੇਰੀ ਇੱਕ ਗੱਲ ਯਾਦ ਰੱਖਿਓ, ਤੁਹਾਨੂੰ ਬਰਾਤ 'ਚ ਮੇਰੀ ਜੁੱਤੀ 'ਚ ਪਾਣੀ ਪੀਣਾ ਪਊ।
ਸਰਪੰਚ ਸਾਹਿਬ, ਮੈਥੋਂ ਗਲਤੀ ਹੋ ਗਈ, ਮੈਂ ਭੁੱਲ ਗਿਆ ਸੀ ਵੀ ਮੈਂ ਵੀ ਇੱਕ ਕੁੜੀ ਦਾ ਪਿਓ ਹਾਂ। ਬਾਈ ਜੀ, ਸੋਥੋਂ ਵੀ ਮੈਂ ਮਾਫੀ ਮੰਗਦਾ।
ਨਾ ਬਾਈ ਜੀ, ਤੁਸੀਂ ਨਾ ਸਾਡੇ ਤੋਂ ਮਾਫੀ ਮੰਗੋ, ਤੁਸੀਂ ਤਾਂ ਸਾਡੇ ਸਿਰ ਤੇ ਤਾਜ ਹੋ।
ਉਹ ਚਲੋ ਕੋਈ ਨਾ ਭੋਲੇ, ਕੋਈ ਨਾ ਬਾਈ ਜੀ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੀ ਨਾ, ਉਹਨੂੰ ਕੋਈ ਭੁੱਲਿਆ ਨਹੀਂ ਕਹਿੰਦੇ ਹੁੰਦੇ। ਚਲੋ ਕੋਈ ਗੱਲ ਨਹੀਂ, ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਸੀਂ ਕੱਲ ਨੂੰ ਇੱਕ ਹੋਣ ਜਾ ਰਹੇ ਹੋ। ਠੀਕ ਹੈ ਜੀ, ਧੰਨਵਾਦ।
ਠੀਕ ਹੈ।